ਹਾਂਜੀ, ਸਵਾਗਤ ਆ ਸੱਜਣੋ ਤੁਹਾਡਾ ਅੱਜ ਆਪਣੇ ਨਿੱਕੇ ਜਿਹੇ ਬਲੌਗ ਦੇ ਵਿੱਚ। Baba Jita Stud Farm YouTube channel ਅਤੇ ਫੇਸਬੁੱਕ ਪੇਜ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਤਹਿ ਦਿਲੋਂ ਸਵਾਗਤ ਆ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਅਦਾਬ ਆ। ਤੇ ਅੱਜ ਤੁਹਾਨੂੰ ਛੋਟੀਆਂ ਛੋਟੀਆਂ ਤਿੰਨ ਚਾਰ ਜਾਨਵਰਾਂ ਦੀਆਂ ਕਲਿੱਪਾਂ ਦਿਖਾਵਾਂਗੇ, ਕਿਉਂ ਠੰਡ ਦਾ ਕਰਕੇ ਜਾਨਵਰ ਤਾਂ ਕੱਢੇ ਨਹੀਂ ਜਾਂਦੇ, ਨਾ ਹੀ ਵੀਡੀਓ ਬਣਾਈ ਜਾਂਦੀ। ਬਸ ਅੱਜ ਭਰਾ ਦੇਖਣ ਆਏ ਸੀ ਜਾਨਵਰ ਤੇ ਦਿਨ ਐਤਵਾਰ ਸੀ, ਤੇ ਜਿਹੜੇ ਜਿਹੜੇ ਜਾਨਵਰ ਟਾਈਮ ਲੱਗਿਆ ਤਿੰਨਾਂ ਚਾਰਾਂ ਦੀ ਛੋਟੀ ਜਿਹੀ ਕਲਿੱਪ ਬਣਾਈ ਆ ਤੇ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਤਾਂ ਵਛੇਰਾ ਦੋਸਤੋ, ਸੂਹ ਪ੍ਰਭਾਤ ਦਾ ਪੋਤਾ, ਪ੍ਰਭਾਤ ਦਾ ਪੜਪੋਤਾ ਤੇ ਯੋਧੇ ਘੋੜੇ ਦਾ ਦੁੱਲੇ ਵਾਲੇ ਦਾ, ਧਨੌਲੇ ਪਿੰਡ ਦੁੱਲੇ ਕੋਲ ਯੋਧਾ ਘੋੜਾ ਜੀ, ਉਹਦਾ ਬੱਚਾ, 6 ਮਹੀਨੇ ਉਮਰ ਹੋਈ, ਗਰਦਨ ਗੁਰਦਨ ਪਿੱਠ ਪੁੜਾ ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਆ। ਇਹ ਆ ਜੀ ਪਹਿਲਾ ਬੱਚਾ ਜਿਹੜਾ ਤੁਹਾਨੂੰ ਦਿਖਾਇਆ, ਤੇ ਇਹ ਖੜਾ ਕਾਂਟੇ ਵਾਲਾ ਆਪਣਾ ਹੁਸਨਾ, ਹੁਸਨ ਕਾਂਟਾ, ਦੋ ਦੰਦ ਵਛੇਰਾ ਜੀ, ਆਪਣੇ ਵਾਲੇ ਜੈਰਾਜ ਦਾ ਭਰਾ, ਮਾਂ ਵਾਲੇ ਪਾਸਿਓਂ ਜੈਰਾਜ ਦੇਵਰਾਜ ਰਾਣੀਆਂ ਦਾ ਬੱਚਾ। ਇਹ ਹੈਗਾ ਜੀ ਆਪਣਾ ਕਾਂਟੇ ਦਾ, ਗਾਰੰਟੀ ਨਾਲ ਕਾਂਟੇ ਦਾ ਬੱਚਾ ਜੀ। ਤੇ ਗਰਦਨ ਗੁਰਦਨ ਦਾ, ਲੰਬਾਈ ਦਾ, ਲੈਂਥ ਲੁੰਥ ਦਾ ਬਹੁਤ ਜ਼ਿਆਦਾ ਚੰਗਾ। ਕਲਿੱਪ ਦਿਖਾਉਂਦੇ ਆ ਤੁਹਾਨੂੰ ਇਹਦੀਆਂ, ਛੋਟੀਆਂ ਛੋਟੀਆਂ ਨਿੱਕੀਆਂ ਕਲਿੱਪਾਂ ਦਿਖਾਉਂਦੇ ਆ, ਦੇਖਿਓ ਜੀ, ਦੇਖ ਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਆਹ ਹੈਗਾ ਆਪਣਾ ਗੁਰਦਿੱਤਾ, ਇਹਦੀ ਤਾਂ ਛੋਟੀ ਵੈਸੇ ਕਲਿੱਪ ਲਾਈ ਸੀ। ਦੇਖੋ ਆਹ ਕਾਂਟੇ ਵਾਲਾ ਭੱਜ ਭੁੱਜ ਕੇ, ਇਹਦੀ ਇਹ ਖਾਸੀਅਤ ਆ ਭਾਵੇਂ 10 ਮਿੰਟ ਭੱਜੇ ਪਰ ਮੁੜਕੋ ਮੁੜਕ ਹੀ ਹੋ ਜਾਂਦਾ ਭੱਜ ਭੁੱਜ ਕੇ। ਗਰਦਨ ਦਾ, ਕੰਨ ਕੰਡੀਸ਼ਨ ਦਾ ਬਹੁਤ ਜ਼ਿਆਦਾ ਚੰਗਾ। ਇਹਦੇ ਮਾਰਕੇ ਬਾਰੇ ਗੱਲ ਕਰੀਏ ਤਾਂ ਮੱਥੇ ਤੇ ਨਿੱਕਾ ਜਿਹਾ ਫੁੱਲ ਆ, ਦੋ ਪੈਰ ਚਿੱਟੇ ਆ। ਗਰਦਨ ਦਾ, ਲੈਂਥ ਦਾ ਬਹੁਤ ਜ਼ਿਆਦਾ ਲੰਮਾ। ਤੇ ਦੇਖੋ ਜੀ ਆਹ ਦੋ ਦੰਦ ਵਛੇਰਾ, ਮੱਥੇ ਛੋਟਾ ਜਿਹਾ ਫੁੱਲ ਆ, ਇਹਦੇ ਦੋ ਪੈਰ ਚਿੱਟੇ ਆ। ਇਹ ਮਾਂ ਵਾਲੇ ਪਾਸਿਓਂ ਜੈਰਾਜ ਦਾ ਭਾਈ ਆ, ਆਪਣੇ ਵਾਲੇ ਚੈਂਪੀਅਨ ਦਾ। ਤੇ ਬਾਈ ਹੁਣੇ ਦੇਖਦੇ ਆ, ਗਰਦਨ ਗੁਰਦਨ ਬਹੁਤ ਚੰਗੀ ਹੈ, ਲੈਂਥ ਲੁੰਥ ਦਾ ਚੰਗਾ ਹਨਾ, ਸਾਰਾ ਓਕੇ ਰਿਪੋਰਟਾਂ ਇਹਦੀਆਂ। ਬਾਬਾ ਲੰਮੀਆਂ ਉਮਰਾਂ ਬਖਸ਼ੇ ਇਹਨੂੰ, ਦੋ ਦੰਦ ਹੋਇਆ ਜੀ। ਤੇ ਕਾਂਟੇ ਦਾ ਡਾਇਰੈਕਟ ਆ, ਮੇਨ ਚੀਜ਼ ਜਿੱਥੇ ਕਾਂਟਾ ਖੜ ਜੇ ਬਹੁਤ ਵੱਡਾ ਹੋ ਜਾਂਦਾ। ਬਾਕੀ ਆ ਤਾਂ ਫਿਰ ਸਿੱਧਾ ਡਾਇਰੈਕਟ ਕਾਂਟੇ ਦਾ ਨਾ, ਕਾਂਟੇ ਦਾ ਗਾਂਹ ਪੋਤੇ ਪੋਤੇ ਪੜੋਤੇ ਮਾਨ ਨਹੀਂ ਆ, ਤਾਂ ਸਿੱਧਾ ਉਹਦਾ ਕਾਂਟੇ ਦਾ ਡਾਇਰੈਕਟ ਬੱਚਾ। ਤੇ ਬਾਕੀ ਇਹ ਆ ਜੀ ਕੇਸਰੀ, ਇਹ ਘੋੜੇ ਦੀ ਅਤੀ ਸੁੰਦਰ ਦੀ ਪੋਤੀ, ਮੱਥੇ ਫੁੱਲ ਆ। ਆਹ ਸੇਲ ਹੋ ਗਈ ਦੋਸਤੋ, ਤੇ ਮਾਫੀ ਚਾਹੁੰਦਾ ਪਰ ਇਹਦੀ ਕਲਿੱਪ ਬਣੀ ਸੀ ਤਾਂ ਸਾਂਝੀ ਕਰਨੀ ਪਈ ਵਿੱਚ। ਮੈਂ ਕਿਹਾ ਦੋਸਤਾਂ ਨੂੰ ਦਿਖਾ ਦਈਏ ਆਪਣਿਆਂ ਨੂੰ, ਚੈਨਲ ਦੇ ਜਿਹੜੇ ਆਪਣੇ ਫੋਲੋਅਰਸ ਆ, ਭਰਾ ਆਪਣੇ ਸਾਰੇ ਹਨਾ, ਉਹਨਾਂ ਨੂੰ ਦਿਖਾਉਣ ਦਾ ਫਰਜ਼ ਤਾਂ ਬਣਦਾ ਹੀ ਹੈ। ਤਾਂ ਮਗਰ ਜਾਂਦੀ ਹੈ ਨੀਲੀ ਮੱਝੂ ਕੇ ਲੈਣ ਦੀ, ਆਪਣੇ ਪੰਜਾਬ ਨਸਲ ਦੀ। ਪੰਜਾਬ ਨਸਲ ਜਿਸ ਤੇ ਨਾਂ ਲੈ ਲਈਏ ਤਾਂ ਸਭ ਤੋਂ ਪਹਿਲਾਂ ਮੂਹਰੇ ਜਿਹੜੀ ਚੀਜ਼ ਆਉਂਦੀ ਉਹ ਆ ਮਜ਼ਬੂਤੀ।
ਸਾਰਿਆਂ ਤੋਂ ਪਹਿਲਾਂ ਆਪਣੇ ਧਿਆਨ 'ਚ ਮਜ਼ਬੂਤੀ ਆਉਂਦੀ ਹੈ ਤੇ ਮਜ਼ਬੂਤੀ ਵਾਲੇ ਪੱਖੋਂ ਹੀ ਆ ਜਾਣੀ ਜਾਂਦੀ ਆ। ਨੀਲੀ, ਇੱਕ ਰੰਗੀ ਨੀਲੀ ਹੈ, ਗਰਦਨ ਗੁਰਦਨ ਦੇਖੋ ਇਹਦੀ, ਕੰਨ ਕੰਡੀਸ਼ਨ ਦੇਖੋ। ਮੇਨ ਗੱਲ ਆ ਜਿਹੜੀ ਮੱਝੂ ਖਾਨਦਾਨ 'ਚ ਬਰੀਕੀ ਘੱਟ ਆਉਂਦੀ ਆ ਹਨਾ, ਪਰ ਹੁਣ ਹੌਲੀ ਹੌਲੀ ਜਿਵੇਂ ਜਿਵੇਂ ਆਪਣੇ ਪੰਜਾਬੀ ਭਰਾ ਸਾਰੇ ਮਿਹਨਤ ਕਰ ਰਹੇ ਆ ਬਰੀਡਿੰਗ ਦੇ ਉੱਤੇ, ਤਾਂ ਹੁਣ ਬਰੀਕੀ ਬਹੁਤ ਜ਼ਿਆਦਾ ਆਉਣ ਲੱਗ ਗਈ। ਸਾਰੇ ਘੋੜੇ ਜਿਹੜੇ ਅੱਜ ਦੇ time generation by generation change ਹੋ ਰਹੇ ਆ, ਤਾਂ ਉਹਨਾਂ ਬਰੀਕੀ ਬਹੁਤ ਸੋਹਣੀ ਆ ਤੇ ਮਾਰਵਾੜੀ ਨਾਲੋਂ ਇਹ ਵੀ ਘੱਟ ਨਹੀਂ। ਹੁਣ ਮਾਰਵਾੜੀ ਦੇ ਮੁਕਾਬਲੇ 'ਚ ਬਰੀਕੀ ਚੱਲਦੇ ਆ। ਜਿਵੇਂ ਆਪਾਂ ਲਾਸਟ ਟਾਈਮ ਦੇਖਿਆ ਦੁੱਲਾ ਆਪਣਾ ਚੈਂਪੀਅਨ ਆਫ ਚੈਂਪੀਅਨ ਵੀ ਬਣਿਆ, ਸਾਰੇ ਸੋਆਂ ਤੇ ਪਹਿਲੇ ਨੰਬਰ ਆਇਆ, ਤੇ ਉਹ ਵੀ ਪੰਜਾਬ ਦੀ ਮੱਝੂ ਲੈਂਡ ਆਪਣੇ ਪੰਜਾਬੀਆਂ ਨੇ ਜੇ ਬਰੀਡਿੰਗ ਤੇ ਜ਼ੋਰ ਲਾਇਆ ਫੇਰ ਹੀ ਬਣਿਆ। ਤੇ ਇੱਕ ਘੋੜੀ ਆਹ ਦੇਖ ਲਿਓ ਜੀ, ਪੁੱਠਾ ਪਾਠਾ ਦੇਖੋ ਇਹਦੇ ਮੱਥੇ ਫੁੱਲ, ਇੱਕ ਪੈਰ ਚਿੱਟਾ, ਤੁਰਦੀ ਬਹੁਤ ਜ਼ਿਆਦਾ। ਤੇ ਇਹ ਬਸ਼ੇਰੀ ਹੈ ਜੀ। ਉਹ ਘੋੜੀ ਤੋਂ ਬਾਅਦ ਘੋੜੀ ਬਾਰੇ ਮੈਂ ਡਿਟੇਲ ਦੇਦਾ। 60 ਕੁ ਇੰਚ ਹਾਈਟ ਆ ਜੀ, 5 ਕੁ ਸਾਲ ਉਮਰ ਆ, ਤੋਰੇ ਤੂਰੇ ਵੀ ਬਹੁਤ ਜ਼ਿਆਦਾ, ਉਹਦੀ ਕਲਿੱਪ ਛੋਟੀ ਬਣੀ ਸੀ। ਤੇ ਉਸ ਤੋਂ ਬਾਅਦ ਆ ਬਸ਼ੇਰੀ ਆ ਆਪਣੇ ਫਾਰਮ ਦੀ ਸਭ ਤੋਂ ਸਸਤੀ, ਰੇਟ ਵੀ ਦੱਸ ਦਿੰਦੇ 50,000 ਵਾਲੀ, ਜਿਹਨੇ ਸਭ ਤੋਂ ਥੋੜ੍ਹੇ ਪੈਸੇ ਲਾਉਣੇ ਹੋਣ ਬਰੀਡਿੰਗ ਜਾਂ ਸ਼ੌਂਕ ਸ਼ੁਰੂ ਹੀ ਕਰਨਾ ਨਾ, ਕੰਮ ਸ਼ੁਰੂ ਕਰਨਾ, ਤਾਂ ਉਹ ਇੱਕ ਵਾਰ ਆਹ ਜ਼ਰੂਰ ਦੇਖਿਓ ਜੀ। ਕਾਲੇ ਰੰਗ ਦੀ ਆ, ਮੱਥੇ ਫੁੱਲ ਆ, ਮਾਂ ਦੀ ਹਾਈਟ ਵੀ ਚੰਗੀ ਆ, ਬੱਚੀ ਦੁੱਧੋਂ ਟੁੱਟ ਕੇ ਆਈ ਆ, ਹਜੇ 4 ਕੁ ਮਹੀਨਿਆਂ ਦੀ ਹੋਈ ਆ ਮਸਾਂ ਹੀ। ਤੇ ਰੇਟ ਇਹਦਾ 50,000 ਆ, ਸਾਂਭ ਵਾਲੇ ਥਾਂ ਜਾ ਕੇ ਵਧੀਆ ਬਣਨ ਵਾਲੀ ਹੈ ਬੱਚੀ। ਸੋ ਦੋਸਤੋ, ਇੱਕ ਜਿਹਨੇ ਥੋੜ੍ਹੇ ਪੈਸੇ ਲਾਉਣੇ ਆ, 50,000 ਦੀ ਆ ਬੱਚੀ। ਇੱਕ ਤੁਹਾਨੂੰ ਨਗੀਨਾ ਹੋਰ ਦਿਖਾਉਂਦੇ ਆ, ਮਾਰਵਾੜੀ 'ਚ ਅਵਲੱਖ ਬਸ਼ੇਰੀ, ਨੁਕਰੇ ਆ ਤੇ ਕਾਲਾ ਡੱਬ ਹੈ, ਚਿੱਟਾ ਤੇ ਕਾਲਾ, ਪੂਛ ਚਿੱਟੀ ਹੈ, ਧੌਣ ਵਾਲੀ ਜਾਦਾਂ ਚਿੱਟੀਆਂ ਤੇ ਮੱਥੇ ਵਾਲੇ ਵਾਲ ਕਾਲੇ ਆ, ਮੱਥਾ ਤੇ ਬਲੇਜ ਆ, ਕੰਨ ਕੰਡੀਸ਼ਨ ਦੀ ਚੰਗੀ ਆ ਤੇ ਗਰਦਨ ਬਹੁਤ ਲੰਮੀ ਆ, ਖੜਨੇ ਖੁੜਨੇ ਬਾ ਕਮਾਲ ਆ, ਨਕੰਦ ਬੱਚੀ ਆ, 15 ਮਹੀਨੇ ਉਮਰ ਆ ਤੇ 59 ਪਲੱਸ ਹਾਈਟ ਹੋਈ ਪਈ ਆ, ਫੀਤੇ ਵਾਲੀ ਤਾਂ 60 ਹੀ ਹੋ ਜੂ। ਤੇ ਕੰਡੀਸ਼ਨ ਦੀ ਬਰੀਕੀ ਬਰੂਕੀ ਦੀ ਚੰਗੀ ਆ ਬੱਚੀ, ਪਿੱਠ ਪੁੜਾ ਵੀ ਚੰਗਾ, ਬਾਲ ਭੌਰੀਆਂ ਦੀ ਸਾਫ। ਸੋ ਜੇ ਕਿਸੇ ਭਰਾ ਦੇ ਅਵਲੱਖ ਪਸੰਦ ਹੋਈ ਤਾਂ ਉਹ ਆਹ ਦੇਖ ਲਿਓ ਜੀ। ਨਖਰਾ ਤੇ ਕਰੰਟ ਫੁੱਲ ਹੀ ਆ। ਤੇ ਨੰਬਰ ਦਿੰਦਾ ਮੈਂ, ਨੰਬਰ ਕਰ ਲਿਓ ਨੋਟ, ਮਿਲਦੇ ਆ ਜਲਦ ਨਵੀਂ। ਨੰਬਰ ਆਪਣਾ ਜੀ 62391 54544, 98555 99017। ਜਿਹੜਾ ਵੀ ਇਹਨਾਂ ਜਾਨਵਰ ਤੁਹਾਡੇ ਪਸੰਦ ਹੋਇਆ, ਸਾਰਿਆਂ ਤੋਂ ਪਹਿਲਾਂ ਜੋਧੇ ਵਾਲਾ ਵਛੇਰਾ ਸੂਹ ਪ੍ਰਭਾਤ ਦਾ ਪੋਤਾ, ਫੇਰ ਆ ਜਾਂਦਾ ਜੀ ਆਪਣਾ ਕਾਂਟੇ ਵਾਲਾ ਬੱਚਾ, ਉਹਦਾ ਤਾਂ ਆਪਾਂ ਇਰਾਦਾ ਨਹੀਂ ਵੇਚਣਾ ਨਹੀਂ ਉਹ, ਸੋ ਉਹਦੇ ਫੋਨ ਨਾ ਲਾਇਓ। ਤੇ ਉਸ ਤੋਂ ਬਾਅਦ ਆ ਜਾਂਦਾ ਆਪਣਾ ਅਵਲੱਖ ਵਛੇਰੀ, 50,000 ਵਾਲੀ ਵਛੇਰੀ, ਮਾਰਵਾੜੀ ਘੋੜੀ ਤੇ ਨੀਲੀ ਵਛੇਰੀ। 4 ਤੇ 5 ਜਾਨਵਰ ਵਿਕਾਊ ਇਹਨਾਂ ਦੇ ਦੋਸਤੋ। ਜਿਹੜਾ ਵੀ ਤੁਹਾਡੇ ਪਸੰਦ ਆਇਆ ਫੋਨ ਲਾ ਲਿਓ, ਨੰਬਰ ਚੱਲੀ ਜਾਂਦਾ ਨਾ ਉੱਪਰ। ਤੇ ਆਪਾਂ ਜਲਦ ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ।